ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਸੰਗਤ ਮੰਡੀ ਤੇ ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਵੀਡੀਓ ਪਸ਼ੂ ਪਾਲਕ ਵੀਰਾਂ ਵਾਸਤੇ ਹੈ ਜੀ। ਇੱਥੇ ਬਾਈ ਡਾਕਟਰ ਗੁਰਮੇਲ ਸਿੰਘ ਫੁੱਲੋ ਮਿੱਠੀ ਵਾਲਿਆਂ ਨੇ ਫੀਡ ਦਾ ਕੰਮ ਕਰਿਆ ਜੀ ਦੀਪ ਫੀਡ ਸਟੋਰ ਦੇ ਨਾਂ ਤੇ। ਇਹ ਸੰਗਤ ਮੰਡੀ ਜੀ ਮਾਨ ਏਜੰਸੀ ਦੇ ਬਿਲਕੁਲ ਨੇੜੇ ਹੈ ਜੀ। ਨੇੜੇ ਪੈਟਰੋਲ ਪੰਪ ਹੈ ਜੀ ਇੰਡੀਅਨ ਆਇਲ ਦਾ, ਤੇ ਨਾਲ ਹੈਗਾ ਮਨੀ ਟਾਇਰ ਸਰਵਿਸ ਜੀ, ਇੱਥੇ ਪੈਂਚਰਾਂ ਵਾਲੀ ਦੁਕਾਨ ਹੈ। ਪੂਰੀ ਗੱਲਬਾਤ ਤੁਹਾਨੂੰ ਬਾਈ ਨਾਲ ਕਰਵਾ ਦਿੰਨੇ ਆ ਜੀ। ਮੈਪਲੀ ਕੰਪਨੀ ਦੀ ਬਹੁਤ ਚੰਗੀ ਫੀਡ ਦੱਸਦੇ ਆ ਬਾਈ ਜੀ। ਆਜੋ ਦੋਸਤੋ, ਤੁਹਾਨੂੰ ਬਾਈ ਨਾਲ ਕਰਵਾਉਣੇ ਆ ਗੱਲਬਾਤ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਆਪਣਾ?
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ ਜੀ, ਪਿੰਡ ਫੁੱਲੋ ਮਿੱਠੀ।
ਡਾਕਟਰ ਗੁਰਮੇਲ ਸਿੰਘ, ਪਿੰਡ ਫੁੱਲੋ ਮਿੱਠੀ। ਮੋਬਾਈਲ ਨੰਬਰ ਬੋਲੇ ਬਾਈ ਜੀ ਆਪਣਾ।
ਅਠਾਨਵੇਂ ਸੱਤ ਸੌ ਅਠਾਹਠ ਜੀ ਬਵੰਜਾ ਪੰਜ ਸੌ ਪਝੱਤਰ।
ਅਠਾਨਵੇਂ ਸੱਤ ਸੌ ਅਠਾਹਠ ਬਵੰਜਾ ਪੰਜ ਸੌ ਪਝੱਤਰ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਬਵੰਜਾ ਪੰਜ ਸੌ ਪਝੱਤਰ ਜੀ।
ਕਿਹੜੀ ਕੰਪਨੀ ਦੀ ਫੀਡ ਹੈ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਮੈਪਲੀ ਕੰਪਨੀ ਦੀ ਹੈ ਜੀ।
ਮੈਪਲੀ ਦੀ ਜੀ। ਕੀ ਖਾਸੀਅਤ ਹੈ ਇਸ ਫੀਡ ਦੀ ਜੀ?
ਇਹਦੀ ਖਾਸੀਅਤ ਜੀ, ਇੱਕ ਤਾਂ ਇਹ ਜਿਹੜਾ ਰੈਗੂਲਰ ਫੀਡ ਪਾਵਾਂਗੇ ਪਸ਼ੂ ਰਿਪੀਟ ਨਹੀਂ ਹੁੰਦਾ।
ਠੀਕ ਹੈ ਜੀ।
ਤੇ ਇੱਕ ਮਸਟੈਟਸ ਬਹੁਤ ਘੱਟ ਹੁੰਦੀ ਹੈ।
ਬਾਈ ਕਹਿੰਦੇ ਸਾਡੀ ਫੀਡ ਤੁਸੀਂ ਵਰਤੋਗੇ, ਪਸ਼ੂ ਰਿਪੀਟ ਨਹੀਂ ਹੁੰਦਾ, ਮਸਟੈਟਸ ਦੀ ਸਮੱਸਿਆ ਨਹੀਂ ਆਉਂਦੀ।
ਇੱਕ ਮਸਟੈਟਸ ਬਹੁਤ ਘੱਟ ਹੁੰਦੀ ਹੈ। ਇੱਕ ਪੰਜਾਹ ਤੋਂ ਸੱਠ ਦੇ ਪਸ਼ੂ ਪ੍ਰੈਗਨੈਂਟ ਹੋ ਜਾਂਦਾ ਜੀ।
ਠੀਕ ਹੈ ਜੀ। ਸੂਣ ਤੋਂ ਪੰਜਾਹ ਤੋਂ ਸੱਠ ਦਿਨ ਅੰਦਰ ਬਾਈ ਕਹਿੰਦੇ ਜੇ ਪ੍ਰੋਪਰ ਤੁਸੀਂ ਸਾਡੀ ਫੀਡ ਰੈਗੂਲਰ ਵਰਤਦੇ ਹੋ ਤਾਂ ਸੂਣ ਤੋਂ ਬਾਅਦ ਪੰਜਾਹ ਤੋਂ ਸੱਠ ਦਿਨਾਂ ਦੇ ਅੰਦਰ ਪਸ਼ੂ ਪ੍ਰੈਗਨੈਂਟ ਹੋ ਜਾਂਦਾ ਹੈ ਜੀ। ਇਹ ਬਾਈ ਆਫ ਕੈਮਰਾ ਦੱਸ ਰਹੇ ਸੀ ਜੀ। ਇਹ ਕਹਿੰਦੇ ਸਾਡੀ ਮੈਪਲੀ ਕੰਪਨੀ ਹੈ ਜਿਹੜੀ ਪਸ਼ੂਆਂ ਦੇ ਦੁੱਧ ਦੇ ਨਾਲ ਦੇ ਨਾਲ ਪਸ਼ੂਆਂ ਦੇ ਬੋਡੀ ਸਕੋਰ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਹੈ। ਪਸ਼ੂ ਬੋਡੀ weight ਨਹੀਂ ਤੋੜਦਾ, ਰਿਪੀਟ ਨਹੀਂ ਹੁੰਦਾ ਜੀ। ਬਾਕੀ ਤੁਹਾਨੂੰ ਖਾਸੀਅਤ ਤਾਂ ਬਾਈ ਦੱਸਣਗੇ। ਹਾਂਜੀ, ਕਿਹੜੀ ਕਿਹੜੀ ਫੀਡ ਆਉਂਦੀ ਹੈ ਬਾਈ?
ਆਪਣੇ ਕੋਲੇ ਜੀ ਕਾਫ ਸਟਾਰਟਰ ਵੀ ਹੈਗੀ ਜੀ, ਕਾਫ ਗਰੋ ਵੀ ਹੈਗੀ ਹੈ ਤੇ ਹੀਫਰ ਵੀ ਹੈ।
ਹਾਂਜੀ,
ਇਹ ਤਿੰਨੇ ਕਟਰੂਆਂ ਖਾਤਰ ਹੈ ਜੀ।
ਠੀਕ ਹੈ ਜੀ। ਕਾਫ ਸਟਾਰਟਰ, ਕਾਫ ਗਰੋਅਰ ਔਰ ਹੀਫਰ, ਇਹ ਛੋਟੀਆਂ ਬੱਚੀਆਂ ਤੋਂ ਲੈ ਕੇ
ਇਹ ਜੀ ਜੀ ਕਾਫ ਸਟਾਰਟਰ ਜ਼ੀਰੋ ਦਿਨ ਤੋਂ ਲੈ ਕੇ ਨੱਬੇ ਦਿਨਾਂ ਤੱਕ ਹੈ ਜੀ।
ਜੀ।
ਕਾਫ ਗਰੋਵਰ ਨੱਬੇ ਤੋਂ ਲੈ ਕੇ ਜੀ ਨੌਂ ਮਹੀਨਿਆਂ ਤੱਕ ਹੈ।
ਠੀਕ ਹੈ ਜੀ।
ਤੇ ਉਦੋਂ ਬਾਅਦ ਆਪਣੇ ਕੋਲ ਹੀਫਰ ਹੈ। ਹੀਫਰ ਦੀ ਆਪਣੀ ਖਾਸੀਅਤ ਹੈ ਜੀ ਸੱਤ ਕਿਲੋ ਸੱਤ ਸੌ ਗ੍ਰਾਮ ਵਜਨ ਡੇਲੀ ਵਧਾਉਂਦੀ ਹੈ।
ਠੀਕ ਹੈ ਜੀ ਬਾਈ।
ਇੱਕ ਹੋਰ ਖਾਸੀਅਤ ਹੈ, ਇਹ ਬੱਚੇ ਦਾ ਵਿਕਾਸ ਵੀ ਕਰਦੀ ਹੈ।
ਠੀਕ ਹੈ ਜੀ।
ਤੇ ਆਪਾਂ ਕੱਲੀ ਇਸੇ ਕੰਪਨੀ ਦੀ ਫੀਡ ਵੇਚਦੇ ਹਾਂ ਕਿਉਂਕਿ ਆਪਾਂ ਹੋਰ ਕੰਪਨੀ ਫੀਡਾਂ ਬਹੁਤ ਹੁੰਦੀਆਂ ਹੈ, ਪਰ ਆਪਣੀ ਫੀਡ ਆ ਜਿਹੜੇ ਦੁੱਧ ਵੀ ਹਫ਼ਤੇ 'ਚ ਵਧਾਉਂਦੀ ਹੈ, ਜੇ ਆਪਾਂ ਆਖੀਏ ਇੱਕ ਦਿਨ 'ਚ ਨਹੀਂ ਵਧਾਉਂਦੀ, ਇਹ ਪਸ਼ੂ ਨੂੰ ਲਿੱਸਾ ਨਹੀਂ ਪੈਣ ਦਿੰਦੀ।
ਹਾਂਜੀ, ਠੀਕ ਹੈ ਜੀ। ਸੋ ਬਾਈ ਜੀ ਇਹ ਤਾਂ ਚੰਗੀ ਗੱਲ ਹੈ, ਜਿਹੜੀ ਇੱਕਦਮ ਜਾਦੂ ਨਾਲ ਦੁੱਧ ਵਧਾਉਣ ਵਾਲੀ ਫੀਡ ਹੈ ਉਹਨੂੰ ਤਾਂ ਆਪਾਂ ਚੰਗੀ ਵੀ ਨਹੀਂ ਮੰਨਦੇ ਜੀ। ਜਿਹੜੀ ਹੌਲੀ ਹੌਲੀ ਪਸ਼ੂ ਤੇ ਸਿਹਤ ਤੇ ਕੰਮ ਕਰਕੇ ਦੁੱਧ ਵਧਾਊਗੀ ਉਹੀ ਫੀਡ ਵਧੀਆ ਹੁੰਦੀ ਹੈ ਜੀ। ਬਾਈ ਕਹਿੰਦਾ ਇੱਕ ਦੋ ਦਿਨਾਂ 'ਚ ਨਹੀਂ, ਘੱਟ ਤੋਂ ਘੱਟ ਸੱਤ ਅੱਠ ਦਿਨਾਂ 'ਚ ਆਪਣੀ ਫੀਡ ਦੁੱਧ ਵਧਾਊਗੀ ਜੀ। ਹਾਂਜੀ, ਹੋਰ ਜੀ?
ਇੱਕ ਆਪਣੀ ਫੀਡ ਦੇ ਨਾਲ ਜੀ ਕੈਲਸ਼ੀਅਮ ਜਾਂ ਪਾਊਡਰ ਨਹੀਂ ਪਾਉਣਾ ਪੈਂਦਾ, ਇਹ ਡਾਕਟਰ ਸਾਹਿਬ ਨੇ ਵਿੱਚ ਪਾਇਆ ਹੋਇਆ ਹੈ।
ਬਾਈ ਕਹਿੰਦੇ ਜਿਹੜੇ ਡਾਕਟਰ ਸਾਹਿਬ ਦੀ ਇਹ ਕੰਪਨੀ ਹੈ, ਉਹਨਾਂ ਨੇ ਡਾਕਟਰ ਡਾਕਟਰ ਅਵਤਾਰ ਸਿੰਘ, ਉਹਨਾਂ ਦੀ ਕੰਪਨੀ ਹੈ ਜੀ।
ਡਾਕਟਰ ਅਵਤਾਰ ਸਿੰਘ ਦੀ ਹੈ ਜੀ ਇਹ। ਅਵਤਾਰ ਸਿੰਘ।
ਕਿਹੜੀ ਜਗ੍ਹਾ ਹੈ ਵੀਰੇ ਜੀ?
ਇਹ ਮਲੇਰਕੋਟਲੇ ਕੋਲੇ ਹੈ ਜੀ।
ਮਲੇਰਕੋਟਲੇ ਪਲਾਂਟ ਲੱਗਿਆ ਬਾਈਆਂ ਦਾ ਜੀ। ਬਾਈ ਕਹਿੰਦੇ ਕੈਲਸ਼ੀਅਮ ਜਾਂ ਐਕਸਟਰਾ ਤੁਹਾਨੂੰ ਕੋਈ ਪਾਊਡਰ ਪਾਉਣ ਦੀ ਲੋੜ ਨਹੀਂ ਪੈਂਦੀ ਜੇ ਸਾਡੀ ਤੁਸੀਂ ਫੀਡ ਵਰਤਦੇ ਤਾਂ। ਮਿਲਕਿੰਗ ਵਾਲੀ ਕਿਹੜੀ ਕਿਹੜੀ ਫੀਡ ਆਉਂਦੀ ਹੈ ਬਾਈ ਜੀ?
ਮਿਲਕ ਜੀ ਅੱਠ ਹਜ਼ਾਰ ਹੈ, ਦਸ ਹਜ਼ਾਰ ਹੈਗੀ ਹੈ ਜੀ।
ਹਾਂਜੀ। ਮਿਲਕਿੰਗ ਵਾਲੀ ਅੱਠ ਹਜ਼ਾਰ ਆ, ਦਸ ਹਜ਼ਾਰ ਫੀਡ ਹੈ ਜੀ।
ਇਹ ਵੀਹ ਕਿਲੋ ਦੁੱਧ ਤੇ ਕੀ ਹੈ ਜੀ, ਵੀਹ ਕਿਲੋ ਤੋਂ ਉੱਤੇ ਆਪਣੇ ਕੋਲ ਆਉਂਦੀ ਰੋਜ਼ ਬਿਲ ਜੀ।
ਠੀਕ ਹੈ ਜੀ, ਜੇ ਵੀਹ ਲੀਟਰ ਤੋਂ ਉੱਤੇ ਤੁਹਾਡਾ ਪਸ਼ੂ ਦੁੱਧ ਦਿੰਦਾ ਤਾਂ ਉਹਦੇ ਵਾਸਤੇ ਰੋਜ਼ਵੈਲ ਫੀਡ ਆਉਂਦੀ ਹੈ ਜੀ।
ਤੇ ਜੇ ਪੱਚੀ ਪਲੱਸ ਹੈ ਤਾਂ ਆਪਣੇ ਕੋਲੇ ਅਰਲੀ ਆਉਂਦੀ ਹੈ ਜੀ।
ਪੱਚੀ ਪਲੱਸ ਤੇ ਜੀ, ਪੱਚੀ ਪਲੱਸ ਤੁਹਾਡਾ ਪਸ਼ੂ ਦੁੱਧ ਦਿੰਦਾ ਤਾਂ ਉਹਦੇ ਵਾਸਤੇ ਅਰਲੀ ਫੀਡ ਆਉਂਦੀ ਹੈ ਜੀ।
ਅਰਲੀ ਆਉਂਦੀ ਹੈ ਜੀ।
ਦੋਸਤੋ, ਲਗਭਗ ਜੇ ਆਪਾਂ ਮੋਟੇ-ਮੋਟੀ ਗੱਲ ਕਰੀਏ ਤਾਂ ਕਾਫ ਸਟਾਰਟਰ ਤੋਂ ਲੈ ਕੇ ਪੂਰੀਆਂ ਹਾਈਐਸਟ ਮਿਲਕਿੰਗ ਤੱਕ ਸਾਰੀਆਂ ਹੀ ਫੀਡਾਂ ਬਾਈ ਕੋਲੇ ਆਉਂਦੀਆਂ ਮੈਪਲੀ ਦੀਆਂ ਜੀ।
ਇੱਕ ਬਸ ਬੇਨਤੀ ਹੈ ਸਾਡੀ, ਜੇ ਕੋਈ ਪਾਉਣੀ ਹੈ ਅੱਠ ਮਹੀਨੇ ਡਰਾਈ ਪਾ ਕੇ ਦੇਖੋ ਤੇ ਨੌਵੇਂ ਮਹੀਨੇ ਟ੍ਰਾਂਸਲੇਸ਼ਨ। ਸਾਡੀ ਟ੍ਰਾਂਸਲੇਸ਼ਨ ਨਾਲ ਕੋਈ ਵੀ ਬੈਟ ਮੈਚ ਵਗੈਰਾ ਨਹੀਂ ਪਾਉਣਾ ਪੈਂਦਾ, ਕਿਉਂਕਿ ਉਹਦੇ ਵਿੱਚ ਹੀ ਪਾਇਆ ਹੋਇਆ ਹੈ।
ਠੀਕ ਹੈ, ਇਹ ਬਾਈ ਸਪੈਸ਼ਲ ਰეკਮੈਂਡ ਕਰਦੇ ਆ ਜੀ, ਤੁਸੀਂ ਇੱਕ ਵਾਰੀ ਸਾਡੀ ਫੀਡ ਵਰਤ ਕੇ ਦੇਖਣੀ ਤਾਂ ਬਾਈ ਕਹਿੰਦੇ ਅੱਠਵੇਂ ਮਹੀਨੇ ਤੋਂ ਲੈ ਕੇ ਪਸ਼ੂ ਦੇ ਸੂਣ ਤੱਕ
ਅੱਠਵੇਂ ਚ ਡਰਾਈ ਪੈਂਦੀ ਹੈ ਜੀ, ਨੌਵੇਂ ਟ੍ਰਾਂਸਲੇਸ਼ਨ ਪੈਂਦੀ ਹੈ।
ਅੱਠਵੇਂ ਦਿਨ ਦੀ ਸਪੈਸ਼ਲ ਡਰਾਈ ਪਊਗੀ ਜੀ, ਨੌਵੇਂ ਚ ਟ੍ਰਾਂਜੀਸ਼ਨ ਪਊਗੀ। ਬਾਈ ਕਹਿੰਦੇ ਤੁਸੀਂ ਫੀਡ ਵਰਤ ਲਿਓ ਜੀ, ਉਸ ਤੋਂ ਬਾਅਦ ਕੁਝ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਸ- ਉਸ ਤੋਂ ਬਾਅਦ ਸੱਜਰ ਦੀ ਆਪਣੀ ਫਰੈਸ਼ ਪੈਂਦੀ ਹੈ ਜੀ।
ਉਸ ਤੋਂ ਬਾਅਦ ਫਰੈਸ਼ਰ ਆਉਂਦੀ ਹੈ ਜੀ।
ਫਰੈਸ਼ਰ ਫਰੈਸ਼ਰ ਤੇ ਅਰਲੀ ਨਾਲ ਸਾਡਾ ਪਸ਼ੂ ਜਿੱਥੋਂ ਤੱਕ ਪਸ਼ੂ ਦੀ ਰਿਕੁਆਇਰਮੈਂਟ ਦੁੱਧ ਦੀ ਜਾ ਵੜਦਾ, ਵੀਹ ਪੱਚੀ ਲੀਟਰ ਜਿੰਨੀ ਤੱਕ ਹੁੰਦਾ ਹੈ।
ਠੀਕ ਹੈ ਜੀ। ਜੇ ਬਾਈ ਕਹਿੰਦੇ ਸਾਡੀਆਂ ਤੁਸੀਂ ਇਹ ਫੀਡਾਂ ਵਰਤਦੇ ਹੋ, ਟ੍ਰਾਂਜੀਸ਼ਨ ਔਰ ਫਰੈਸ਼ਰ ਵਰਤਦੇ ਹੋ, ਤਾਂ ਪਸ਼ੂ ਆਪਦੇ ਹਾਈਐਸਟ ਮਿਲਕ ਤੇ ਜਿਹੜਾ ਉਹਦਾ ਪੀਕ ਲੈਵਲ ਹੈ ਬਹੁਤ ਛੇਤੀ ਫੜ ਲੈਂਦਾ ਜੀ। ਤੁਸੀਂ ਇੱਕ ਵਾਰੀ ਵਰਤ ਲਿਓ ਦੋਸਤੋ, ਬਾਈ ਕਹਿੰਦਾ ਦੁਬਾਰਾ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ, ਤੁਸੀਂ ਮੈਪਲੀ ਪਾ ਲਓ, ਤੁਸੀਂ ਆਪਣੇ ਆਪ ਹੀ ਵਰਤੋਗੇ ਜੀ। ਜੇ ਤੁਸੀਂ ਵੀਡੀਓ ਦੇਖ ਕੇ ਬਾਈ ਨਾਲ ਸੰਪਰਕ ਕਰੋਗੇ, ਫੀਡ ਲੈਣ ਆਓਗੇ ਤਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ। ਹੋਰ ਬਾਈ ਜੀ ਕੁਝ ਕਹਿਣਾ ਚਾਹੋਗੇ?
ਨਹੀਂ ਬਸ ਜੀ, ਇਹੀ ਆਖਣਾ ਸੀਗਾ ਜੀ।
ਇੱਕ ਦੋਸਤੋ ਬਾਈ ਨਾ ਫੀਡ ਦੇ ਨਾਲ ਨਾਲ ਪਸ਼ੂ ਵੈਟਰਨਰੀ ਪ੍ਰੈਕਟਿਸ ਵੀ ਕਰਦੇ ਆ ਜੀ।
ਹਾਂ, ਮੈਂ ਇਹੀ ਵਰਕਰ ਆ ਜੀ।
ਜੇ ਪਸ਼ੂ ਕਿਸੇ ਪਸ਼ੂ ਵੀਰ ਦਾ ਪਸ਼ੂ ਰਿਪੀਟ ਹੋਵੇ, ਨਾ ਰਹਿੰਦਾ ਹੋਵੇ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਪਸ਼ੂ ਦਾ ਟ੍ਰੀਟਮੈਂਟ ਕਰਾਉਣਾ ਹੈ, ਏਆਈ ਕਰਾਉਣੀ ਹੈ, ਬਾਈ ਕੋਲੇ ਚੰਗੇ ਸੀਮਨ ਅਵੇਲੇਬਲ ਹੁੰਦੇ ਆ ਜੀ। ਬਾਈ ਜੀ ਮੋਬਾਈਲ ਨੰਬਰ ਇੱਕ ਵਾਰੀ ਫੇਰ ਤੋਂ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਅਠਾਹਠ ਜੀ ਬਵੰਜਾ ਪੰਜ ਸੌ ਪਝੱਤਰ ਜੀ।
ਅਠਾਨਵੇਂ ਸੱਤ ਸੌ ਅਠਾਹਠ ਬਵੰਜਾ ਪੰਜ ਸੌ ਪਚੱਤਰ ਬਾਈ ਦਾ ਮੋਬਾਈਲ ਨੰਬਰ ਹੈ ਜੀ। ਡਾਕਟਰ ਗੁਰਮੇਲ ਸਿੰਘ, ਪਿੰਡ ਫੁੱਲੋ ਮਿੱਠੀ ਹੈ ਜੀ। ਬਾਈਆਂ ਦੀ ਫੀਡ ਦੀ ਦੁਕਾਨ ਇਹ ਸੰਗਤ ਮੰਡੀ ਹੈ ਜੀ, ਨੇੜੇ ਮਾਨ ਏਜੰਸੀ ਹੈ ਜੀ,
ਤੇ ਜਾਂ ਮੀਟ ਵਾਲੇ ਖੋਖੇ ਬੋਲਦੇ ਜੀ,
ਮੀਟ ਵਾਲੇ ਖੋਖਿਆਂ ਦੇ ਬਿਲਕੁਲ ਕੋਲੇ ਹੈ ਜੀ।
ਪੈਂਚਰ ਵਾਲੀ ਦੁਕਾਨ ਦੇ ਨਾਲ।
ਦੋਸਤੋ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ, ਫੇਸਬੁੱਕ ਜਾਂ ਇੰਸਟਾ ਤੇ ਦੇਖਦੇ ਹੋ ਤਾਂ ਵੱਧ ਤੋਂ ਵੱਧ ਫੋਲੋ ਕਰ ਲਿਓ ਜੀ। ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।